ਹਾਂਜੀ ਮਿੱਤਰੋ, ਜੇ ਤੁਸੀਂ ਵੀ ਆਪਣਾ ਵਜਨ ਘਟਾਉਣਾ ਚਾਹੁੰਦੇ ਹੋ, ਬਿਨਾਂ ਮੈਡੀਸਨ ਤੋਂ ਪੇਟ ਦੀ ਚਰਬੀ ਘਟਾਉਣਾ ਚਾਹੁੰਦੇ ਹੋ, ਤਾਂ ਸਿਰਫ ਦਸ ਤੋਂ ਵੀਹ ਮਿੰਟ ਸਿਰਫ ਤੁਸੀਂ ਐਕਸਰਸਾਈਜ਼ ਦੇ ਲਾਉਣੇ ਆ। ਪਹੁੰਚੋ ਕਿਸਾਨ ਸਿੱਧੂ ਸਪੋਰਟਸ ਐਂਡ ਟਰਾਫੀਆਂ ਦੀ ਦੁਕਾਨ ਨਵੀਂ ਮਾਰਕੀਟ ਦੇ ਵਿੱਚ। ਆਹ ਨਵੀਂ ਚੀਜ਼ ਚੱਲੀ ਆ ਬਾਈ, ਦੋ ਤਿੰਨ ਮਸ਼ੀਨਾਂ ਜੀਆਂ ਇਹ ਆਪਾਂ ਤੁਹਾਨੂੰ ਦੱਸਾਂਗੇ ਨਾ। ਆਹ ਦੇਖੋ, ਇਹਦੇ ਵਿੱਚ ਨਾਲ ਤਾਂ ਇਹ ਉਂਗਲਾਂ ਦੀ ਪ੍ਰੈਕਟਿਸ ਹੁੰਦੀ ਆ, ਹੱਥਾਂ ਦੀ, ਅਤੇ ਨਾਲੇ ਛਾਤੀ ਵਗੈਰਾ, ਢਿੱਡ ਵਗੈਰਾ ਪੂਰਾ ਫੁੱਲ ਜ਼ੋਰ ਲੱਗਦਾ। ਆਪਾਂ ਤਾਂ ਹਜੇ ਲਾਇਆ ਨਹੀਂ ਹੈ ਨਾ, ਵੀ ਪੂਰੀ ਜਿੰਨੀ ਕਹਦੇ ਉਨੀ ਲੱਫ ਜਾਂਦੀ ਹੈ ਚੀਜ਼। ਅਤੇ ਇੱਕ ਆਹ ਇਹ ਤਾਂ ਆਪਾਂ ਵੀ ਲੈ ਆਂਦੀ ਅੱਜ, ਕਰਿਆ ਕਰਾਂਗੇ ਆਪਾਂ ਵੀਹ ਪੱਚੀ ਮਿੰਟ ਐਕਸਰਸਾਈਜ਼ ਹੈ ਨਾ, ਨਾਲ ਤਾਂ ਸਰੀਰ ਤੰਦਰੁਸਤ ਰਹਿੰਦਾ। ਇਹ ਤਾਂ ਫੁੱਲ ਜ਼ੋਰ ਲੱਗਦਾ ਬਾਈ, ਇਹ ਮੋਢਿਆਂ ਤੱਕ ਲਿਆਣੀ ਹੁੰਦੀ ਹੈ ਚੱਕ ਕੇ ਪੂਰੀ ਫੁੱਲ ਉੱਚੀ। ਮੈਨੂੰ ਲੱਗਦਾ ਦਸ ਮਿੰਟਾਂ ਦਾ ਇਹ ਮੁੜਕੋ ਮੁੜਕੀ ਕਰਦੇ ਆ ਬੰਦੇ ਨੂੰ। ਬਹੁਤ ਘੈਂਟ ਚੀਜ਼ ਆ, ਸਿਰਫ ਪੰਦਰਾਂ ਤੋਂ ਵੀਹ ਮਿੰਟ ਆਪਾਂ ਨੂੰ ਟਾਈਮ ਕੱਢਣਾ ਬਸ। ਆਹ ਪੰਪ ਜਿਹਾ ਬਹੁਤ ਭੈੜੀ ਕਰਦਾ, ਬਹੁਤ ਜ਼ੋਰ ਲਵਾਉਂਦਾ ਇਹ, ਇੰਨਾ ਕੀ ਨੱਪਿਆ ਗਿਆ ਆਪਾਂ ਤੋਂ ਤਾਂ। ਇਹ ਵੀ ਮੰਨ ਕੇ ਚਲੋ ਵੀ ਵਜਨ ਘਟਾਉਣ ਵਾਸਤੇ ਅਤੇ ਆਪਣੇ ਸ਼ੋਲਡਰ ਅਤੇ ਛਾਤੀ ਵਾਸਤੇ ਹੀ ਆ ਨਾ। ਬਾਕੀ ਬਾਈ ਕੋਲ ਕੱਪੜਾ ਹੀ ਬਹੁਤ ਪ੍ਰੀਮੀਅਮ ਕੁਆਲਿਟੀ ਦਾ ਬਾਈ, ਬਹੁਤ ਘੈਂਟ ਚੀਜ਼ ਹੈ, ਇੰਨਾ ਜੈਨੂਅਨ ਲੱਗਦਾ ਨਾ ਦੇਖਣ 'ਚ ਜਿੰਨਾ ਵੀ ਕਹਿ ਦਿਓ, ਅਤੇ ਘੱਟ ਰੇਟ ਇੰਨਾ ਜਿੰਨਾ ਕਹਿ ਦਿਓ। ਜੇ ਦੂਜੀ ਦੁਕਾਨ 'ਤੇ ਛੇ ਸੌ ਦੀ ਮਿਲੂ ਤਾਂ ਇੱਥੋਂ ਚਾਰ ਸੌ ਦੀ ਉਹ ਸ਼ਰਟ ਮਿਲੂਗੀ। ਆਪਾਂ ਵੀ ਸਾਰਾ ਸਮਾਨ ਅੱਜ ਇੱਥੋਂ ਹੀ ਲੈ ਕੇ ਗਏ ਆ। ਅਤੇ ਬਾਕੀ ਟਰਾਫੀਆਂ ਵਗੈਰਾ, ਬੈਟ ਵਗੈਰਾ, ਬੂਟ, ਸਪੋਰਟਸ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ। ਆਹ ਬੂਟ ਬੂਟ ਚੱਲਿਆ ਬਈ ਸਪੈਸ਼ਲ ਕ੍ਰਿਕਟ ਵਾਸਤੇ ਹੈ ਨਾ, ਥੱਲੇ ਲੱਗੀਆਂ ਹੋਈਆਂ ਹੁੱਕਾਂ ਜਿਹੀਆਂ, ਇਹ ਵਧੀਆ ਬੈਲੈਂਸ ਬਣਾ ਦਿੰਦੀਆਂ। ਬਾਕੀ ਬੈਟ ਵਗੈਰਾ ਹੋਰ ਜਿਹੜੀ ਮਰਜ਼ੀ ਚੀਜ਼ ਲੈ ਲਓ, ਮੰਨ ਕੇ ਚਲੋ ਵੀ ਆਪਣੀ ਸਪੋਰਟਸ ਦੇ ਵਿੱਚ ਆਉਂਦੀ ਹੈ ਜਿਹੜੀ। ਤਾਂ ਇੱਕ ਵਾਰੀ ਪਹੁੰਚੋ ਜ਼ਰੂਰ, ਆਪਾਂ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣੇ ਆ। ਕਿਸਾਨ ਸਿੱਧੂ ਸਪੋਰਟਸ ਐਂਡ ਟਰਾਫੀਆਂ ਦੀ ਦੁਕਾਨ, ਨਵੀਂ ਮਾਰਕੀਟ, ਬਿਲਕੁਲ ਰੋਡ ਦੇ ਉੱਤੇ, ਜਦੋਂ ਆਪਾਂ ਇੱਧਰੋਂ ਸਰਦੂਲਗੜ੍ਹ ਵਾਲਾ ਰੋਡ ਪੈਂਦੇ ਆ ਤਾਂ ਚੌਂਕ ਚੋਂ। ਏ ਟੂ ਜ਼ੈਡ ਤੁਹਾਨੂੰ ਸਮਾਨ ਮਿਲੂ। ਜੇ ਆਪਣਾ ਨਾਂ ਲੈ ਕੇ ਜਾਓਗੇ ਸਾਨੂੰ ਹੋਰ ਵੀ ਡਿਸਕਾਊਂਟ ਮਿਲ ਜੂ। ਅਤੇ ਆ ਜਾਓ ਹੁਣ ਆਪਾਂ ਕਰਦੇ ਹਾਂ ਆਪਣੇ ਭਰਾ ਨਾਲ ਗੱਲਬਾਤ, ਤਾਂ ਵਿਜ਼ਿਟ ਜ਼ਰੂਰ ਕਰਿਓ ਇੱਕ ਵਾਰੀ। ਧੰਨਵਾਦ ਜੀ। ਕੀ ਹਾਲ ਨੇ ਬਾਈ?
ਠੀਕ ਹੈ ਵੀਰੇ, ਵਧੀਆ।
ਹੋ ਠੀਕ ਆ, ਵਧੀਆ ਚੱਲਦਾ ਕੰਮ ਕਰ?
ਵਧੀਆ ਵਧੀਆ, ਓਕੇ ਬਾਈ।
ਤੇ ਮੈਂ ਨਾ ਅੱਜ ਮੰਨ ਕੇ ਵੀ ਊਂ ਤਾਂ ਫਿਰਦੀ ਰਹਿਣਾ ਆਪਾਂ ਤੁਰੇ, ਪਰ ਆਹ ਸਮਾਨ ਮੈਂ ਆਨਲਾਈਨ ਮੈਂ ਬਹੁਤ ਦੇਖਿਆ ਪਰ ਮੈਨੂੰ ਮਿਲਿਆ ਨਹੀਂ ਮੰਨ ਕੇ ਚੱਲ।
ਠੀਕ ਹੈ, ਠੀਕ ਹੈ।
ਪਰ ਤਾਂ ਇੱਥੋਂ ਆਹ ਸਮਾਨ ਵੀ ਲੈ ਕੇ ਨਾ, ਆਹ ਚੀਜ਼ਾਂ ਦੱਸ ਵੀ ਕੀ ਕੁਛ ਹੈ।
ਇਹਦਾ ਵੀਰੇ ਜਿਵੇਂ ਪੇਟ ਵਾਸਤੇ ਹੋ ਗਈਆਂ, ਪੇਟ ਜ਼ਿਆਦਾ ਆਪਣਾ, ਹਾਂ ਸਪੈਸ਼ਲ ਪੇਟ ਵਾਸਤੇ ਹੀ ਹੈ।
ਹਾਂ, ਸਪੈਸ਼ਲ ਪੇਟ ਖਾਤਰ ਹੀ ਹੈ ਨਾ। ਬਾਕੀ ਐਕਸਰਸਾਈਜ਼ ਜਿਹੜੀ ਮਰਜ਼ੀ ਕਰ ਲੈ ਇਹਦੇ ਨਾਲ, ਨਾਲੇ ਜਿੰਮ 'ਚ ਜਾਣ ਨਾਲ ਆਪਣਾ ਟਾਈਮ ਬਚਤ ਹੁੰਦੀ ਹੈ ਘਰੇ ਬਹਿ ਕੇ, ਕਿਉਂਕਿ ਅੱਜ ਕੱਲ੍ਹ ਟਾਈਮ ਤਾਂ ਕਿਸੇ ਕੋਲ ਹੈ ਨਹੀਂ।
ਐਕਸਰਸਾਈਜ਼ ਜਿਹੜੀ ਮਰਜ਼ੀ ਕਰ ਲੈ। ਸਹੀ ਗੱਲ ਹੈ ਵੀਰੇ।
ਤੇ ਰੇਟ ਰੂਟ ਕੀ ਕੁਛ ਤੇ ਆਪਣੇ ਕੋਲ ਕੀ ਕੁਛ ਹੋਰ ਮਿਲ ਜਾਂਦਾ?
ਸਾਰੀ ਏ ਟੂ ਜ਼ੈਡ ਸਪੋਰਟਸ ਦਾ ਸਮਾਨ ਹੀ ਹੈ ਵੀਰੇ ਆਪਣੇ ਕੋਲ।
ਕੱਲਾ ਸਪੋਰਟਸ ਦਾ ਹੀ ਹੈ
ਲੈਸ ਲੈਸ ਤੇ ਆ ਬਾਈ ਸਾਰਾ ਸਮਾਨ ਬਾਈ ਕੋਲੇ।
ਲੈਸ ਤਾਂ ਬਾਈ। ਬਾਕੀ ਯਾਰ ਆਹ ਲੋਅਰਾਂ ਵੀ ਦੇਖੀ ਨਾ, ਦੂਜੇ ਉਹਨਾਂ ਦੇ ਆਪਾਂ ਜਾਂਦੇ ਆ, ਆਹ ਚੀਜ਼ ਚੱਕ ਕੇ ਦੇਖੋ, ਐ ਲੱਗਦੀ ਮੈਂ ਪੂਰੀ ਫੁੱਲ ਯਾਰ ਰੀਜਨਲ
ਹਾਂ।
ਹੁਣ ਵੀਰੇ ਟਰੈਕ ਦੀ ਸ਼ਰਟ ਹੈ, ਸਾਢੇ ਸਾਢੇ ਚਾਰ ਸੌ ਤੋਂ ਵੀ ਘੱਟ ਰੇਂਜ ਹੈ।
ਹੂੰ ਹਾਂ,
ਦੋ ਸਾਲ ਪਾਉਂਗੇ ਤੁਸੀਂ ਇਹਨੂੰ,
ਹੂੰ।
ਠੀਕ ਹੈ। ਸਾਢੇ ਚਾਰ ਸੌ ਦਾ ਆਉਂਦਾ ਕੀ ਲੈ।
ਕਲਰ ਨਹੀਂ ਜਾਂਦਾ, ਫੁੱਲ ਦੀ ਗਾਰੰਟੀ, ਕੁਝ ਵੀ ਨਹੀਂ ਆਉਂਦਾ ਵੀ ਸਾਢੇ ਚਾਰ ਸੌ ਦਾ ਆਪਾਂ ਵੀ ਲਾ ਦੇਣਾ ਕਾਟਨ ਦੀਆਂ ਚੀਜ਼ਾਂ
ਹੂੰ, ਇਹ ਵੀ ਚੀਜ਼
ਇੱਥੇ ਬਾਈ
ਤੇ।
ਸੋਹਣੀ ਜਗ੍ਹਾ।
ਸ਼ੂ ਤੇ ਵੀ ਲੈਸ ਹੁੰਦਾ, ਸਾਰਾ ਕੁਝ ਡਿਸਕਾਊਂਟ ਮਿਲਦਾ।
ਹਾਂਜੀ, ਆ ਬਾਈ ਨੇ ਹੁਣ ਬੂਟ ਲੈਤੇ ਨੇ ਬਾਈ ਸੇਗਾ ਦੇ, ਸਾਢੇ ਚਾਰ ਸੌ ਓਨਲੀ।
ਫਿਕਸ ਪ੍ਰਾਈਜ਼ ਦੇ ਉਹ ਚੀਜ਼ਾਂ ਦੇ ਅਕੋਰਡਿੰਗ ਹੈ।
ਹੂੰ, ਸਾਢੇ ਚਾਰ ਸੌ, ਸਾਢੇ ਚਾਰ ਸੌ ਦਾ ਕੀ ਆਉਂਦਾ ਲੈ।
ਹਾਂਜੀ,
ਬਾਕੀ ਐਕਸਰਸਾਈਜ਼ਾਂ ਕਰਨ ਵਾਸਤੇ ਆਹ ਚੀਜ਼ ਬਹੁਤ ਵਧੀਆ ਯਾਰ। ਆਹ ਦੇਖੋ, ਨਾਲ ਤਾਂ ਉਂਗਲਾਂ ਦੀ ਹੋਊ ਇਹਦੇ ਨਾਲ, ਆਹ ਦੇਖ।
ਬੀਪੀ ਬੂਪੀ ਦਾ ਵੀ ਸਾਰਾ ਹੁੰਦਾ ਸਿਸਟਮ ਇਹ।
ਇਹ ਤੋਂ ਆਹ ਚੀਜ਼ ਆ ਸੈੱਟ, ਬੰਦਾ ਘਰੇ ਬਹਿ ਕੇ ਚਾਹੇ ਘਰ ਦੇ ਕਰੀ ਜਾਣ ਬੁੜੀਆਂ, ਹਨਾ।
ਹਾਂ, ਹੈਂਡ ਗ੍ਰਿਪ ਹੋ ਗਿਆ, ਜਿਵੇਂ ਸੌ ਸੌਖੀ ਚੀਜ਼ ਹੈ ਜਿਵੇਂ ਸਾਰਿਆਂ ਨੂੰ ਆਹ ਚੀਜ਼ ਆਪਾਂ ਨੂੰ ਚੀਜ਼ ਦੇ ਪੈਸੇ ਨਹੀਂ ਲਾਉਂਦੇ ਨੇ।
ਹੂੰ ਤੇ ਇਹ ਵੀ ਜਿੰਮ ਵਾਲੀ ਹੈ।
ਹਾਂ, ਇਹ ਸਾਰਾ ਡੇਢ ਕੁ ਸੌ ਰੁਪਏ ਦੀ ਚੀਜ਼ ਹੈ, ਜੇ ਤੁਸੀਂ ਕਰਕੇ ਦੇਖੋ ਵੀ ਟਾਈਟ ਹੁੰਦਾ ਹੈ, ਜ਼ੀਰੋ ਤੋਂ ਪੰਜ ਤੋਂ ਲੈ ਕੇ ਸੱਠ ਤਾਈਂ ਆਉਂਦਾ ਹੈ।
ਅੱਛਾ, ਜੇ ਬਫਰ ਆ ਜਾਂਦਾ ਲੈ। ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਪਹੁੰਚਦਾ ਤੇਰੇ ਕੋਲੇ ਤਾਂ ਡਿਸਕਾਊਂਟ ਕਰੋਗੇ ਫਿਰ?
ਹਾਂ, ਲਾਜ਼ਮੀ ਵੀਰੇ, ਲਾਜ਼ਮੀ ਕਰਾਂਗੇ।
ਲੈ ਬਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਆਪਣੇ ਚੰਨੀ ਦੇ ਵਿੱਚ। ਬਾਕੀ ਲੋਕੇਸ਼ਨ ਆਪਾਂ ਮੂਹਰੇ ਲਾਈ ਹੋਈ ਹੈ ਹਨਾ, ਤਾਂ ਜੇ ਆਪਣੀ ਵੀਡੀਓ ਨੂੰ ਦੇਖ ਕੇ ਤੁਸੀਂ ਪਹੁੰਚਦੇ ਹੋ ਤਾਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਬਾਈ ਤੁਹਾਡਾ ਉਨਾ ਮਾਣ ਤਾਣ ਕਰ ਦੂ। ਕਰ ਦਿਓ ਸ਼ੇਅਰ ਹੁਣ।
ਉਹ ਤਾਂ ਆਇਆ ਸੀ।
ਆਹ ਡੰਬਲ ਵਗੈਰਾ ਹਨਾ, ਸਾਰਾ ਕੁਝ ਤੁਹਾਨੂੰ ਸਮਾਨ ਮਿਲੂਗਾ।
ਸਾਈਕਲਾਂ ਦਾ
ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ।
ਤੂੰ ਐਂ ਨਾ ਵੀ ਆਪਣੇ ਮਾਂ ਕੈਬਲ ਫਿਰ ਕੋਈ ਪਾਉਣੀ ਨਹੀਂ ਯਾਰ, ਪੱਤੇ ਤੇ।
ਧੰਨਵਾਦ ਜੀ।
ਮੈਂ ਦੂਜਿਆਂ ਨੂੰ।
ਨੰਬਰ ਸਕਰੀਨ ਤੇ ਉੱਤੇ।